ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਲਾਇਨਿੰਗ ਵਾਲੇ ਕਮੀਜ਼ ਤੇ ਪਲੇਟਸ ਪਾਉਣੀਆਂ ਦੱਸਾਂਗੇ ਵੀ ਲਾਇਨਿੰਗ ਵਾਲੇ ਕੁੜਤੀ 'ਚ ਆਪਾਂ ਪਲੇਟਸ ਕਿੱਦਾਂ ਪਾਉਣੀਆਂ ਨੇ। ਦੇਖੋ, ਖਾਸ ਕਰਕੇ ਜਦੋਂ ਨਾ ਕੱਪੜਾ ਬਹੁਤ ਹੀ ਜ਼ਿਆਦਾ ਰੇਸ਼ਮੀ ਹੁੰਦਾ, ਸਿੰਥੈਟਿਕ ਹੁੰਦਾ, ਇਸ ਤਰ੍ਹਾਂ ਦੇਖੋ ਇਹ ਬਹੁਤ ਹੀ ਸਿੰਥੈਟਿਕ ਕੱਪੜਾ। ਜਦੋਂ ਵੀ ਨਾ ਆਪਾਂ ਲਾਇਨਿੰਗ ਵਾਲਾ ਕਮੀਜ਼ ਸਟਿਚ ਕਰਨਾ, ਉਹਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਕੱਚਾ ਜ਼ਰੂਰ ਕਰਨਾ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਕੇ। ਦੇਖੋ ਆਪਣਾ ਸਾਰੇ ਚਾਰੇ ਪਾਸਿਓਂ ਕਮੀਜ਼ ਨਾ ਕੱਚਾ ਕੀਤਾ ਹੋਇਆ ਵੱਡੇ ਵਖੇ ਦੇ ਨਾਲ। ਐਦਾਂ ਹੁਣ ਦੇਖੋ ਤੁਸੀਂ ਕਮੀਜ਼ ਨੂੰ ਕਿੱਦਾਂ ਮਰਜ਼ੀ ਐਦਾਂ ਹਿਲਾ ਲਓ, ਆਪਣਾ ਕਮੀਜ਼ ਆਪਾਂ ਨਾਰਮਲ ਕਮੀਜ਼ ਦੀ ਤਰ੍ਹਾਂ ਸਟਿਚ ਕਰ ਸਕਦੇ ਹਾਂ। ਆਹ ਦੇਖੋ ਜੀ, ਹੁਣ ਆਪਣੀਆਂ ਲਾਈਨ, ਸੌਰੀ, ਕੀ ਕਹਿੰਦੇ ਹੁੰਦੇ ਨੇ, ਪਲੋਈਆਂ ਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ। ਅੱਜ ਆਪਾਂ ਤੁਹਾਨੂੰ ਦੋ ਤਰੀਕਿਆਂ 'ਚ ਪਲੋਈਆਂ ਪਾਉਣੀਆਂ ਦੱਸਾਂਗੇ ਵੀ ਆਪਾਂ ਪਲੋਈਆਂ ਕਿੱਦਾਂ ਪਾ ਸਕਦੇ ਹਾਂ। ਦੇਖੋ, ਐਦਾਂ ਕੱਪੜੇ ਨੂੰ ਸੈੱਟ ਕਰ ਲੈਣਾ। ਸਭ ਤੋਂ ਪਹਿਲਾ ਤਰੀਕਾ, ਜਿਹੜੀ ਆਪਣੀਆਂ ਪਲੋਈਆਂ ਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ, ਐਸੇ ਤਰ੍ਹਾਂ ਨਾ ਕੱਪੜੇ ਨੂੰ ਐਦਾਂ ਦੋਵੇਂ ਪਾਸਿਓਂ ਫੋਲਡ ਕਰਕੇ ਇਹਦੇ ਉੱਪਰ ਨਾ ਆਪਾਂ ਦੇਖੋ ਜੀ ਸਿਲਾਈ ਲਗਾ ਲੈਣੀ ਆ ਪਲੋਈ ਦੇ ਉੱਪਰ ਸਿੱਧੀ ਸਿੱਧੀ। ਆ ਲਓ ਜੀ, ਆ ਸਿਲਾਈ ਲੱਗ ਗਈ। ਸਿਲਾਈ ਲਾਉਣ ਤੋਂ ਬਾਅਦ ਆਪਾਂ ਧਾਗੇ ਦੀ ਕਰ ਲੈਣੀ ਆ ਜੀ ਕਟਿੰਗ। ਚਾਹੇ ਤਾਂ ਤੁਸੀਂ ਕਟਿੰਗ ਕਰ ਲਓ, ਚਾਹੇ ਜਿਹੜੀ ਦੂਸਰੀ ਸਾਈਡ ਵਾਲੀ ਪਲੇਟ ਆ ਇਹ ਤੇ ਐਦਾਂ ਹੀ ਲੈ ਜਾਓ। ਆ ਦੇਖੋ, ਹੁਣ ਆਪਾਂ ਜਿਹੜੀ ਇੱਧਰਲੀ ਸਾਈਡ ਵਾਲੀ ਪਲੇਟ ਆ, ਇਹਦੇ ਉੱਪਰ ਵੀ ਆਪਾਂ ਐਦਾਂ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਟਾਈਮ ਨਾ ਐਦਾਂ ਨੀਚੇ ਵਾਲਾ ਕੱਪੜੇ 'ਚ ਨਾ ਇਕੱਠਾ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਕੱਪੜੇ ਨੂੰ ਸਿੱਧਾ ਰੱਖ ਕੇ ਹੱਥ ਦੀ ਪਕੜ ਮਜ਼ਬੂਤ ਰੱਖੋ। ਆ ਲਓ ਜੀ, ਇਹ ਵੀ ਹੋ ਗਈ। ਐਸੇ ਤਰ੍ਹਾਂ ਹੀ ਦੇਖੋ ਜੀ, ਆਪਾਂ ਜਿਹੜੀ ਆਪਣੀ ਤੀਜੀ ਪਲੇਟ ਆ ਗਈ ਆਹ ਵਾਲੀ, ਇਹ ਕਰ ਲੈਣੀ ਹੈਗੀ। ਇੱਥੋਂ ਨਾ ਕਈ ਵਾਰੀ ਨੀਚੇ ਵਾਲਾ ਕੱਪੜਾ ਇਕੱਠਾ ਹੋ ਜਾਂਦਾ ਹੈਗਾ, ਉਹਦਾ ਬੁਲਬੁਲਾ ਜਿਹਾ ਬਣ ਜਾਂਦਾ, ਇਹਨੂੰ ਹੱਥ ਨਾਲ ਐਦਾਂ। ਆ ਲਓ ਜੀ, ਇਹ ਹੋ ਗਈਆਂ। ਹੁਣ ਇਹਦਾ ਮਤਲਬ ਕੀ ਹੈਗਾ? ਇਹ ਸਿਰਫ ਆਪਾਂ ਲਾਇਨਿੰਗ ਵਾਲੇ ਕਮੀਜ਼ 'ਚ ਕਰਨਾ ਗਾ। ਇਹਦਾ ਮਤਲਬ ਦੇਖੋ ਜੀ ਇਹ ਹੁੰਦਾ ਵੀ ਨੀਚੇ ਜਦੋਂ ਆਪਾਂ ਲਾਇਨਿੰਗ ਵਾਲੇ ਕਮੀਜ਼ 'ਚ ਪਲੋਈਆਂ ਪਾਉਣੇ ਆ ਨਾ, ਪਲੇਟਸ ਪਾਉਣੇ ਆ, ਤਾਂ ਨੀਚੇ ਵਾਲੇ ਕੱਪੜੇ ਦੀ ਜਿਹੜੀ ਜਦੋਂ ਆਪਾਂ ਐਦਾਂ ਚੱਕਦੇ ਆ ਤਾਂ ਉਹ ਛੁੱਟਦਾ ਨਹੀਂ ਹੈਗਾ। ਬਿਲਕੁਲ ਸਿੰਥੈਟਿਕ ਕੱਪੜੇ 'ਚ ਸੌਖੇ ਤਰੀਕੇ 'ਚ ਪਲੇਟਾਂ ਪੈ ਜਾਂਦੀਆਂ ਨੇ। ਹੁਣ ਦੇਖੋ ਆਪਾਂ ਐਦਾਂ ਪਲੇਟਾਂ ਫੜ ਲੈਣੀਆਂ ਨੇ। ਜਿਹੜੀ ਸਾਈਡ ਵਾਲੀ ਪਲੇਟ ਆ, ਇਹ ਸ਼ੁਰੂ ਕਰਨ ਟਾਈਮ ਆਪਾਂ ਐਦਾਂ ਫਰਕ ਪਾ ਕੇ, ਆ ਦੇਖੋ ਮਸ਼ੀਨ ਦੇ ਪੈਰ ਦਾ ਲਾ ਲਓ, ਚਾਹੇ ਤੁਸੀਂ ਅੱਧਾ ਇੰਚ ਲਾ ਲਓ, ਸ਼ੁਰੂ ਕਰਨੀ ਆ। ਜਦੋਂ ਆਪਾਂ ਇਹ ਪਲੇਟ ਖਤਮ ਕਰਨੀ ਆ ਐਂਡ ਤੇ, ਇਹ ਆਪਾਂ ਬਿਲਕੁਲ ਹੁਣ ਸਿਲਾਈ ਨੂੰ ਘਟਾਉਂਦੇ ਆਉਣਾ ਆਪਾਂ ਇਸ ਤਰ੍ਹਾਂ। ਇਹ ਦੇਖੋ ਜੀ, ਇਹ ਇਸ ਤਰ੍ਹਾਂ ਘਟਾਉਂਦੇ ਘਟਾਉਂਦੇ ਆਪਾਂ ਬਿਲਕੁਲ ਨੀਚੇ ਆ ਕੇ ਲਾਹ ਦੇਣੀ ਆ।
ਆ ਲਓ ਜੀ, ਚਾਹੇ ਤਾਂ ਤੁਸੀਂ ਸਿਲਾਈ ਅੱਗੇ ਲੈ ਜਾਓ, ਉਹਨੂੰ ਸਿਲਾਈ ਨੂੰ ਬਟੇ ਆ ਜਾਂਦੇ ਹੁੰਦੇ ਨੇ ਧਾਗੇ ਨੂੰ, ਫਿਰ ਪਲੋਈ ਉੱਧੜਦੀ ਨਹੀਂ। ਚਾਹੇ ਤੁਸੀਂ ਹਲਕੀ ਜਿਹੀ ਡਬਲ ਕਰਕੇ ਲਾ ਦਿਓ ਇੱਦਾਂ। ਹਾਂ, ਲਓ ਜੀ, ਐਸੇ ਤਰ੍ਹਾਂ ਹੀ ਹੁਣ ਆਪਾਂ ਆਹ ਵਾਲੀ ਪਲੇਟ ਪਾ ਲੈਣੀ ਹੈ। ਇਹ ਵਾਲੀ ਪਲੇਟ ਪਾਉਣ ਟਾਈਮ ਨਾ ਇਹ ਕੱਪੜਾ ਐਦਾਂ ਨਹੀਂ ਹੋਣਾ ਚਾਹੀਦਾ, ਕੱਪੜੇ ਨੂੰ ਆਪਾਂ ਬਰਾਬਰ ਰੱਖਣਾਗਾ। ਇਹ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਬਰਾਬਰ ਕਰਕੇ ਨਾ ਐਦਾਂ। ਕਈ ਵਾਰੀ ਆਪਾਂ ਜਦੋਂ ਇਹ ਪਲੇਟ ਪਾਉਣੇ ਹੁੰਨੇ ਆ, ਆਪਣਾ ਨਾ ਕੱਪੜੇ 'ਚ ਫਰਕ ਰਹਿ ਜਾਂਦਾ ਗਾ। ਜਦੋਂ ਫਰਕ ਰਹਿ ਜਾਂਦਾ ਤਾਂ ਜਦੋਂ ਆਪਾਂ ਬਾਂਹ ਜੜਦੇ ਆ ਤਾਂ ਬਹੁਤ ਪ੍ਰੋਬਲਮ ਆਉਂਦੀ ਹੈਗੀ। ਇਹ ਵੀ ਜੀ ਦੇਖੋ, ਆਪਾਂ ਇੱਥੋਂ ਫਰਕ ਨਾਲ ਸ਼ੁਰੂ ਕਰਨੀ ਆ, ਸਿਲਾਈ ਲਾਉਂਦੇ ਲਾਉਂਦੇ ਨਾਲ ਲਾ ਦੇਣੀ ਆ। ਹੁਣ ਰਹਿ ਗਈ ਦੇਖੋ ਜੀ ਆਪਣੀ ਆਹ ਵਾਲੀ ਪਲੇਟ। ਇਹਨੂੰ ਵੀ ਆਪਾਂ ਦੇਖੋ ਇੱਕ ਚੁੰਡੀ ਇੱਥੇ ਭਰਨੀ ਆ, ਇੱਕ ਇੱਥੇ, ਐਦਾਂ ਚੱਕ ਕੇ। ਦੇਖੋ ਜਿਹੜੀ ਨਾ ਇਹ ਪਲੇਟ ਹੁੰਦੀ ਆ, ਇਹਦੇ ਨਾ ਆਪਾਂ ਸੈਂਟਰ 'ਚ ਆ ਕੇ ਇੱਥੋਂ ਐਦਾਂ ਗਲਾਈ ਦੇਣੀ ਹੁੰਦੀ ਆ। ਤੁਹਾਨੂੰ ਦੱਸਦੀ ਆ ਮੈਂ। ਇਹ ਆ ਦੇਖੋ ਜੀ, ਇਸ ਤਰ੍ਹਾਂ ਇੱਥੇ ਤੱਕ ਪਲੇਟ ਆ, ਇੱਥੋਂ ਨਾਲ ਨਾਲ ਇੱਥੋਂ ਅੱਧੇ ਇੰਚ ਦਾ ਫਰਕ। ਜਦੋਂ ਆਪਾਂ ਇੱਥੇ ਨਾ ਸੈਂਟਰ 'ਚ ਆ ਕੇ ਡੂੰਘਾਈ ਦਵਾਂਗੇ ਪਲੇਟ ਦੇ, ਐਦਾਂ ਡੂੰਘਾਈ ਦੇ ਕੇ ਹੁਣ ਡੂੰਘਾਈ ਘਟਾ ਦੇਣੀ ਹੈ ਇਸ ਤਰ੍ਹਾਂ। ਫੇਰ ਜਿਹੜੀ ਆਪਣੀ ਕਮਰ ਕੋਲੋਂ ਫਿਟਿੰਗ ਆ ਜੀ, ਆ ਦੇਖੋ ਆਪਾਂ ਇੱਥੇ ਸੈਂਟਰ 'ਚ ਡੂੰਘਾਈ ਦਿੱਤੀ ਹੈਗੀ। ਫੇਰ ਆਪਣੀ ਕਮਰ ਕੋਲੋਂ ਜਿਹੜੀ ਫਿਟਿੰਗ ਆ ਉਹ ਪ੍ਰੋਪਰ ਬਣ ਕੇ ਤਿਆਰ ਹੁੰਦੀ ਹੈਗੀ। ਡੂੰਘਾਈ ਫੇਰ ਕਮਰ ਕੋਲੇ ਪੂਰੀ ਵਧੀਆ ਡੂੰਘਾਈ ਆਉਂਦੀ ਹੈ ਜੀ। ਆ ਦੇਖੋ ਜੀ, ਹੁਣ ਆਪਾਂ ਇੱਕ ਪਾਸੇ ਤਾਂ ਪਲੇਟਸ ਇਸ ਤਰ੍ਹਾਂ ਪਾਤੀਆਂ, ਠੀਕ ਆ ਜੀ। ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਬਲ ਨਹੀਂ ਪੈਂਦੇ, ਕੱਪੜਾ ਚੱਕਿਆ ਜਾਂਦਾ। ਦੂਸਰਾ ਤਰੀਕਾ ਕਿਹੜਾ ਗਾ? ਦੂਜਾ ਤਰੀਕਾ ਦੇਖੋ, ਇੱਥੋਂ ਪਹਿਲਾਂ ਕੱਪੜੇ ਨੂੰ ਚੰਗੀ ਤਰ੍ਹਾਂ ਕਰੋ, ਉਹ ਐਦਾਂ ਖਿੱਚ ਕੇ ਤੇ ਇਸ ਤਰ੍ਹਾਂ ਇੱਕ ਐਦਾਂ ਡਾਇਰੈਕਟ ਸਿਲਾਈ ਲਾਏ ਬਗੈਰ ਆਪਾਂ ਇੱਥੋਂ ਨੀਚੇ ਧਿਆਨ ਰੱਖਣਾ ਵੀ ਆਪਣਾ ਨੀਚੇ ਵਾਲਾ ਕਮੀਜ਼ ਦਾ ਕੱਪੜਾ ਵੀ ਚੱਕਿਆ ਜਾਵੇ ਇਸ ਤਰ੍ਹਾਂ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਨਵੀਂ ਸਿੱਖਦੀਆਂ ਨੇ, ਉਹ ਪਹਿਲਾਂ ਸਿਲਾਈ ਲਾਇਆ ਕਰਨ ਪਲੇਟ ਦੇ ਉੱਪਰ ਸਿੱਧੀ, ਫਿਰ ਉਸ ਤੋਂ ਬਾਅਦ ਪਲੇਟ ਪਾਉਣ, ਫਿਰ ਉਹ ਜਿਹੜਾ ਨੀਚੇ ਵਾਲਾ ਕੱਪੜਾ ਜੀ, ਉਹ ਵੀ ਫਿਰ ਆਪਣਾ ਪਲੇਟ ਦੇ ਵਿੱਚ ਆਉਂਦਾ ਗਾ। ਇੱਥੋਂ ਦੇਖੋ ਆਪਾਂ ਹਲਕੀ ਜਿਹੀ ਸਿਲਾਈ ਡਬਲ ਕਰਦੇ ਹੁੰਨੇ ਆ ਤਾਂ ਕਿ ਨਾ ਕਦੇ ਆਪਾਂ ਨੂੰ ਸਿਲਾਈ ਉਧੜਨ ਦੀ ਪ੍ਰੋਬਲਮ ਨਾ ਆਵੇ। ਆ ਦੇਖੋ, ਇਹਦੇ ਪਲੇਟ ਦੇ ਨਾ ਸੈਂਟਰ ਚੋਂ ਆਪਾਂ ਡੂੰਘਾਈ ਦੇਣੀ ਹੁੰਦੀ ਆ। ਦੇਖੋ, ਆ ਪਲੇਟ ਦਾ ਸੈਂਟਰ ਆ, ਇਹ ਇਸ ਤਰ੍ਹਾਂ, ਠੀਕ ਹੈ ਜੀ।
ਇੱਥੇ ਪਲੇਟ ਖਤਮ ਹੋ ਗਈ। ਚਾਹੇ ਤੁਸੀਂ ਸਿਲਾਈ ਅੱਗੇ ਲੈ ਜਾਓ, ਚਾਹੇ ਤੁਸੀਂ ਹਲਕੀ ਜਿਹੀ ਡਬਲ ਕਰਕੇ ਲਾ ਲਓ। ਇਹ ਦੇਖੋ ਜੀ, ਇਹ ਪੈ ਗਈਆਂ ਆਪਣੀਆਂ ਪਲੇਟਾਂ। ਐਸੇ ਤਰ੍ਹਾਂ ਹੀ ਦੇਖੋ ਜੀ ਆਪਾਂ ਸਾਈਡ ਵਾਲੀਆਂ ਪਲੇਟਸ ਪਾ ਐਸੇ ਤਰ੍ਹਾਂ ਹੀ ਦੇਖੋ ਜੀ ਆਪਾਂ ਸਾਈਡ ਵਾਲੀਆਂ ਪਲੇਟਸ ਪਾ ਲੈਣੀਆਂ ਨੇ। ਬਸ ਜਦੋਂ ਆਪਾਂ ਬਿਨਾਂ ਸਿਲਾਈ ਲਾਏ ਪਲੇਟ ਪਾਉਣੀ ਆ ਵੀ ਕੱਚਾ ਕੀਤੇ ਬਗੈਰ, ਫਿਰ ਬਸ ਨੀਚੇ ਵਾਲੇ ਕੱਪੜੇ ਦਾ ਧਿਆਨ ਰੱਖਣਾ। ਐਦਾਂ ਦੇਖੋ, ਆ ਦੇਖੋ, ਆਹ ਪਲੇਟ ਵੀ ਪੈ ਗਈ, ਆ ਵੀ। ਇਹ ਕੱਪੜੇ ਨੂੰ ਐਦਾਂ ਸਿੱਧਾ ਕਰਕੇ ਨਾ, ਇਹ ਐਦਾਂ ਕੱਪੜਾ ਚੱਕਣਾ ਚੁੰਡੀ ਭਰ ਕੇ ਦੋਵੇਂ ਪਾਸਿਓਂ। ਕਿਉਂਕਿ ਜਦੋਂ ਪਲੇਟਾਂ ਸਹੀ ਪਈਆਂ ਹੁੰਦੀਆਂ ਨੇ ਨਾ, ਤਾਂ ਆਪਣੀ ਜਿਹੜੀ ਕਮੀਜ਼ ਦੀ ਫਿਟਿੰਗ ਆ ਉਹ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ। ਇੱਕ ਨਾ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਆਪਾਂ ਨੂੰ ਨਾ ਪਲੇਟਸ ਪਹਿਲਾਂ ਪਾਉਣੀਆਂ ਚਾਹੀਦੀਆਂ ਨੇ ਜਾਂ ਗਲਾ। ਇਹਦੇ ਵਿੱਚ ਦੇਖੋ ਜੀ ਕੋਈ ਪ੍ਰੋਬਲਮ ਨਹੀਂ, ਚਾਹੇ ਤੁਸੀਂ ਪਲੇਟਸ ਪਹਿਲਾਂ ਪਾ ਲਓ ਚਾਹੇ ਗਲਾ। ਮੈਂ ਗਲਾ ਵੀ ਪਹਿਲਾਂ ਬਣਾ ਲੈਂਦੀ ਹੁੰਦੀ ਆ ਤੇ ਪਲੇਟਸ ਵੀ। ਦੇਖੋ ਆਹ ਆਪਣੀਆਂ ਪਲੇਟਸ ਪੈ ਗਈਆਂ, ਤੁਹਾਨੂੰ ਦਿਖਾਉਣੇ ਆ। ਆਪਣੀਆਂ ਪਲੇਟਸ ਸਹੀ ਪਈਆਂ ਨੇ ਕਿ ਗਲਤ ਇਹ ਪਤਾ ਕਿਵੇਂ ਕਰਨਾ। ਦੇਖੋ ਆਹ ਸੀ ਕਮੀਜ਼, ਇਹਨੂੰ ਐਦਾਂ ਖਿੱਚੋ, ਆਹ ਦੇਖੋ ਇੱਥੋਂ ਆਹ ਵਾਲੀ ਜਗ੍ਹਾ ਉੱਪਰ ਚੱਕੀ ਜਾ ਰਹੀ ਆ ਨਾ, ਇਹਦਾ ਮਤਲਬ ਇਹ ਆ ਵੀ ਆਪਣੀ ਜਿਹੜੀਆਂ ਪਲੇਟਸ ਨੇ ਉਹ ਬਿਲਕੁਲ ਸਹੀ ਪਈਆਂ ਨੇ। ਤੇ ਆਪਣੀ ਕੋਈ ਪਲੇਟ ਵੀ ਉੱਚੀ ਨੀਵੀਂ ਤਾਂ ਨਹੀਂ ਪਈ ਹੈਗੀ, ਜਾਂ ਕੋਈ ਇੱਧਰ ਜ਼ਿਆਦਾ ਕਮੀਜ਼ ਬਣਨ ਤੋਂ ਬਾਅਦ ਵੀ ਆਪਣੀ ਕੋਈ ਪਲੇਟ ਇੱਧਰ ਜ਼ਿਆਦਾ ਪੈ ਗਈ, ਉਹ ਕਿਵੇਂ ਚੈੱਕ ਕਰਨਾ। ਕਮੀਜ਼ ਨੂੰ ਐਦਾਂ ਫੜੋ, ਐਦਾਂ ਫੜ ਕੇ ਆਹ ਦੇਖੋ ਜੀ, ਇਸ ਤਰ੍ਹਾਂ ਫੋਲਡ ਕਰਕੇ ਦੇਖੋ। ਆਹ ਦੇਖੋ ਤੁਸੀਂ ਧਿਆਨ ਨਾਲ, ਆਪਣੀ ਆਹ ਪਲੇਟ ਦੇ ਬਰਾਬਰ ਦੋਵੇਂ ਸਿਲਾਈਆਂ ਆ ਰਹੀਆਂ ਨੇ। ਆਹ ਦੇਖੋ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਪਤਾ ਲੱਗ ਜਾਂਦਾ ਆਪਾਂ ਨੂੰ, ਦੁਬਾਰਾ ਸਿਲਾਈ ਉਧੇੜ ਕੇ ਲਾਉਣ ਦੀ ਨਹੀਂ ਜ਼ਰੂਰਤ ਪੈਂਦੀ ਵੀ ਆਪਣੀਆਂ ਪਲੇਟਸ ਸਹੀ ਪਈਆਂ ਨੇ। ਹੁਣ ਦੇਖੋ ਜੀ ਆਪਾਂ ਬਣਾਉਣਾ ਨੈਕ। ਨੈਕ ਚਾਹੇ ਤੁਸੀਂ ਪਹਿਲਾਂ ਬਣਾ ਲਓ ਚਾਹੇ ਮਗਰੋਂ ਬਣਾ ਲਓ। ਨੈਕ ਬਣਾਉਣ ਟਾਈਮ ਐਦਾਂ ਇਹਨੂੰ ਫੋਲਡ ਕਰੋ ਕਮੀਜ਼ ਨੂੰ, ਇਹ ਇਸ ਤਰ੍ਹਾਂ ਫੋਲਡ ਕਰਕੇ ਨਾ ਆਪਾਂ ਇਹਦਾ ਅੱਧ ਕਰ ਲੈਣਾ, ਸੈਂਟਰ ਕੱਢ ਕੇ ਐਦਾਂ ਕੱਟ ਲਗਾ ਲੈਣਾ। ਕੱਟ ਲਗਾਉਣ ਤੋਂ ਬਾਅਦ ਦੇਖੋ ਆਪਣਾ ਇਹਦੇ ਬਰਾਬਰ ਵੀ ਆਪਣੀ ਨਾ ਅੱਧ ਕਰਕੇ ਨਿਸ਼ਾਨ ਲਾਇਆ ਹੋਇਆ, ਦੇਖੋ ਜੀ ਇਹ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਦੇਖੋ ਆਪਣਾ ਕੱਟ ਲਗਾਇਆ ਹੋਇਆ ਗਲੇ ਤੇ। ਗਲੇ ਬਣੇ ਰੈਡੀਮੇਡ ਗਲੇ ਨੂੰ ਆਪਾਂ ਕੱਪੜੇ ਦੇ ਉੱਪਰ ਪੇਸਟ ਕਰਕੇ ਐਦਾਂ ਰੱਖ ਲੈਣਾ। ਐਦਾਂ ਰੱਖਣ ਤੋਂ ਬਾਅਦ ਜਦੋਂ ਗਲਾ ਬਣਾਉਣਾ ਨਾ ਆਪਾਂ, ਪਹਿਲਾਂ ਆਪਾਂ ਸੈਂਟਰ 'ਚ ਸਿਲਾਈ ਲਾਉਣੀ ਹੈਗੀ। ਜੇ ਆਪਣਾ ਗਲਾ ਸਹੀ ਨਹੀਂ ਬਣਿਆ, ਟੇਢਾ ਜੜਿਆ ਜਾਵੇ ਨਾ, ਕਮੀਜ਼ ਦੇ ਟੇਢਾ ਅਟੈਚ ਹੋ ਜਾਵੇ, ਤਾਂ ਆਪਣੇ ਸੂਟ ਦੀ ਜੀ ਸਾਰੀ ਫਿਟਿੰਗ ਖਰਾਬ ਹੋ ਜਾਂਦੀ ਹੈ। ਇੱਥੇ ਆਪਾਂ ਸਿਲਾਈ ਵੀ ਖਤਮ ਕਰਕੇ ਧਾਗੇ ਦੀ ਕਰ ਦੇਣੀ ਹੈਗੀ ਕਟਿੰਗ।
ਆਹ ਦੇਖੋ, ਹੁਣ ਆਪਣਾ ਗਲਾ ਹਿੱਲੂਗਾ ਨਹੀਂ। ਇੱਧਰ ਵੀ ਦੇਖੋ ਉਨਾ ਹੀ ਫਰਕ ਆ, ਇੱਧਰ ਵੀ ਉਨਾ ਹੀ ਫਰਕ ਹੈ। ਇਹਦਾ ਮਤਲਬ ਇਹ ਆ ਵੀ ਆਪਣਾ ਜਿਹੜਾ ਗਲਾ ਗਾ ਉਹ ਵਿੰਗਾ ਟੇਢਾ ਨਹੀਂ ਹੈਗਾ, ਬਿਲਕੁਲ ਸੈਂਟਰ 'ਚ ਅਟੈਚ ਹੋਇਆ। ਹੁਣ ਆਪਾਂ ਇੱਥੋਂ ਫੜ ਕੇ ਕੱਪੜੇ ਨੂੰ ਇੱਥੇ ਸਿਲਾਈ ਲਗਾ ਲੈਣੀ ਆ। ਸਿਲਾਈ ਜਿਹੜੀ ਆਪਾਂ ਲਾਉਣੀ ਆ ਬਿਲਕੁਲ ਵੀ ਬੁਕਰਮ ਦੇ ਉੱਪਰ ਨਹੀਂ ਲੈ ਕੇ ਜਾਣੀ, ਆਪਾਂ ਬੁਕਰਮ ਦੇ ਨਾਲ ਨਾਲ ਕੱਪੜੇ ਤੇ ਲਾਉਣੀ ਹੈ। ਆ ਜਿੱਥੋਂ ਆਪਣੀ ਆ ਕਾਰਨਰ ਬਣਿਆ ਹੋਇਆ, ਡਿਜ਼ਾਈਨ ਬਣਿਆ ਹੋਇਆ, ਇੱਥੇ ਆਪਾਂ ਸੂਈ ਅੰਦਰ ਰੱਖਣੀ ਆ। ਸੂਈ ਅੰਦਰ ਰੱਖ ਕੇ ਫੇਰ ਆਪਾਂ ਨਾ ਮਸ਼ੀਨ ਘੁਮਾਉਣੀ ਆ। ਆਹ ਦੇਖੋ, ਇੱਥੇ ਵੀ ਅੰਦਰ ਸੂਈ ਰੱਖਣੀ ਆ, ਫੇਰ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ, ਗਲੇ ਦੀ ਜਿਹੜੀ ਆਪਣੀ ਸ਼ੇਪ ਆ ਗਈ ਉਹ ਬਹੁਤ ਸੋਹਣੀ ਬਣ ਕੇ ਤਿਆਰ ਆਉਂਦੀ ਹੈਗੀ। ਆ ਦੇਖੋ, ਇਸ ਤਰ੍ਹਾਂ ਕਰ ਲੈਣਾ ਤਾਂ ਕਿ ਨੀਚੇ ਵਾਲਾ ਕੱਪੜਾ ਵੀ ਇਕੱਠਾ ਨਾ ਹੋਵੇ ਤੇ ਉੱਪਰਲਾ। ਆ ਲਓ ਜੀ, ਆਪਣਾ ਗਲਾ ਬਣ ਗਿਆ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਆਪਾਂ ਜਦੋਂ ਕਟਿੰਗ ਕਰਨੀ ਆ, ਸਿਲਾਈ ਤੋਂ ਅੱਧਾ ਇੰਚ ਕੈਂਚੀ ਦੂਰ ਰੱਖਣੀ ਹੈਗੀ, ਸਿਲਾਈ ਦੇ ਨੇੜੇ ਨਹੀਂ ਲੈ ਕੇ ਜਾਣੀ। ਆ ਲਓ ਜੀ, ਆ ਹੋ ਗਈ ਕਟਿੰਗ। ਆਪਾਂ ਇੱਥੇ ਛੋਟੇ ਛੋਟੇ ਕੱਟ ਲਾਉਣੇ ਆ। ਆ ਹੋ ਗਿਆ ਦੇਖੋ ਜੀ ਆਪਣਾ ਨੈਕ ਤਿਆਰ। ਇਸ ਤਰ੍ਹਾਂ ਆਪਾਂ ਤਰਪਾਈ ਕਰਨ ਤੋਂ ਪਹਿਲਾਂ ਪ੍ਰੈਸ ਦੀ ਇਹਨੂੰ ਸਿੱਧਾ ਕਰਕੇ ਆਪਾਂ ਇਹ ਤੇ ਪ੍ਰੈਸ ਜ਼ਰੂਰ ਕਰਨੀ ਹੈਗੀ ਤਾਂ ਕਿ ਆਪਣੇ ਕੋਈ ਵਲ ਵਗੈਰਾ ਨਾ ਪੈਣ। ਇਸ ਤਰ੍ਹਾਂ ਦੇਖੋ ਜੀ, ਆਪਾਂ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਵਿੱਚ ਪਲੇਟਸ ਪਾ ਸਕਦੇ ਆ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਉਹਨਾਂ ਨੂੰ ਕੁੜਤੀ ਬਣਨ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਦੀਆਂ ਜਿਹੜੀਆਂ ਫਰੰਟ ਵਾਲੀਆਂ ਪਲੇਟਸ ਨੇ ਉੱਚੀ ਨੀਵੀਂ ਪੈ ਗਈ, ਵੀ ਹੁਣ ਅਸੀਂ ਇਹਨੂੰ ਕਮੀਜ਼ ਨੂੰ ਉਧੇੜੀਏ। ਦੇਖੋ ਜੀ, ਕਮੀਜ਼ ਦੀ ਕੋਈ ਵੀ ਸਾਈਡ ਸਿਲਾਈ ਉਧੇੜਨ ਦੀ ਜ਼ਰੂਰਤ ਨਹੀਂ। ਜੇ ਤੁਹਾਡੀਆਂ ਸਾਈਡ ਵਾਲੀਆਂ ਪਲੇਟਾਂ ਗਲਤ ਨੇ ਤਾਂ ਤੁਹਾਨੂੰ ਸਾਈਡ ਵਾਲੀ ਸਿਲਾਈ ਉਧੇੜਨੀ ਪਊ। ਜੇ ਤੁਹਾਡੀਆਂ ਫਰੰਟ ਵਾਲੀਆਂ ਉੱਚੀਆਂ ਨੀਵੀਆਂ ਪਈਆਂ ਨੇ ਤਾਂ ਤੁਸੀਂ ਕਮੀਜ਼ ਨੂੰ ਐਦਾਂ ਹੀ ਇੱਕ ਪਲੇਟ ਨੂੰ ਉਧੇੜ ਕੇ ਜਿਵੇਂ ਤੁਹਾਨੂੰ ਸਹੀ ਆਉਂਦਾ ਵੀ ਇਹਦੇ ਬਰਾਬਰ ਪਾਉਣੀ ਆ ਤਾਂ ਤੁਸੀਂ ਸੈੱਟ ਕਰ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਲਾਈਨਿੰਗ ਵਾਲੀ ਕੁੜਤੀ 'ਚ ਪੈ ਜਾਂਦੀਆਂ ਨੇ ਪਲੇਟਾਂ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।